ਰਾਮ ਸਰੂਪ ਅਣਖੀ ਜੀ ਦੇ novel ਕੋਠੇ ਖੜਕ ਸਿੰਘ ਦਾ ਅਗਲਾ ਭਾਗ। ਪ੍ਰੀਤਮ ਕੈਰੋਂ ਮਰ ਗਿਆ ਸੀ। ਘਰ ਤਾਂ ਉਹ ਜਾਂਦਾ ਹੀ ਨਹੀਂ ਹੁੰਦਾ ਸੀ। ਘਰ ਵਿੱਚ ਤਾਂ ਨੰਦ ਕੌਰ ਹੀ ਇਕੱਲੀ ਰਹਿੰਦੀ। ਆਪਣੀਆਂ ਦੋ ਗੁੱਲੀਆਂ ਥੱਪ ਲੈਂਦੀ ਅਤੇ ਖਾ ਲੈਂਦੀ। ਪ੍ਰੀਤਮ ਨੂੰ ਜਿੱਥੋਂ ਵੀ ਰੋਟੀ ਮਿਲਦੀ ਅਤੇ ਜਦੋਂ ਵੀ ਮਿਲਦੀ, ਉਹ ਖਾ ਲੈਂਦਾ। ਉਹਦੇ ਉੱਤੇ ਤਰਸ ਕਰਕੇ ਕੋਈ ਉਹਨੂੰ ਵੇਲਾ ਹੁੰਦਾ ਤਾਂ ਚਾਹ ਦੀ ਬੁੱਕ ਵੀ ਦੇ ਦਿੰਦਾ। ਹੋਰ ਕਿਤੋਂ ਵੀ ਰੋਟੀ ਚਾਹ ਨਾ ਮਿਲਦੀ ਤਾਂ ਉਹ ਪ੍ਰਾਗਦਾਸ ਦੇ ਡੇਰੇ ਗੇੜਾ ਮਾਰਦਾ, ਫਟੇ ਹਾਲ ਤੁਰਿਆ ਫਿਰਿਆ ਰਹਿੰਦਾ। ਕਮਲਾ ਬਣਿਆ, ਪਰ ਉਹਨੂੰ ਸੁਰਤ ਸਾਰੀ ਸੀ। ਕਈਆਂ ਤੋਂ ਉਹਨੇ ਆਪਣੇ ਹੱਡ ਗੋਡੇ ਕਟਵਾਏ ਸਨ। ਸੱਚੀ ਗੱਲ ਕਹਿਣ ਦੀ ਆਦਤ ਸੀ। ਅਗਲੇ ਨੂੰ ਚੁਭਣੀ, ਜ਼ਖ਼ਮ ਉੱਤੇ ਮਿਰਚ ਵਾਂਗ ਲੱਗਣੀ ਅਤੇ ਉਹਨੂੰ ਕੁੱਟ ਸੁੱਟਣਾ। ਅਗਲਾ ਕੁੱਟਦਾ ਤਾਂ ਉਹਨੂੰ ਪ੍ਰੀਤਮ ਇੱਕ ਦੋ ਹੋਰ ਸੁਣਾ ਦਿੰਦਾ। ਕਦੇ-ਕਦੇ ਨੰਦ ਕੌਰ ਉਹਨੂੰ ਸੱਥ ਵਿੱਚ ਬੈਠੇ ਨੂੰ ਸਮਝਾਉਣ ਆਉਂਦੀ, ਪਰ ਉਹ ਮੂੰਹੋਂ ਇੱਕ ਵੀ ਲਫ਼ਜ਼ ਨਹੀਂ ਕੱਢਦਾ ਸੀ। ਸੁਣੀ ਸਾਰੀਆਂ ਜਾਂਦਾ। ਨੰਦ ਕੌਰ ਹਉਕਾ ਲੈ ਕੇ ਉੱਠ ਖੜ੍ਹਦੀ। ਨੰਦ ਕੌਰ ਦੀਆਂ ਦੋ ਕੁੜੀਆਂ ਸਨ। ਕਦੇ ਕੋਈ ਆਉਂਦੀ ਤਾਂ ਪ੍ਰੀਤਮ ਨੂੰ ਬਾਹੋਂ ਫੜ ਕੇ ਘਰ ਲੈ ਆਉਂਦੀ, ਉਹਨੂੰ ਸੌ-ਸੌ ਗੱਲਾਂ ਆਖਦੀ, ਪਰ ਉਹ ਤਾਂ ਕੁਝ ਵੀ ਨਾ ਆਖਦਾ ਵੇਖਦਾ, ਬਸ ਰੋਣ ਲੱਗ ਪੈਂਦਾ। ਰੋਂਦਾ-ਰੋਂਦਾ ਹੀ ਘਰੋਂ ਬਾਹਰ ਹੋ ਜਾਂਦਾ। ਕੁੜੀ ਉਹਨੂੰ ਬਹੁਤਾ ਹੀ ਬੁਲਾਉਂਦੀ ਤਾਂ ਉਹ ਬਸ ਇੰਨਾ ਹੀ ਜਵਾਬ ਦਿੰਦਾ, ਮੇਰੇ ਕਰਮ। ਕੁੜੀਆਂ ਮਾਂ ਦਾ ਦਿਲ ਧਰਾ ਕੇ ਜਾਂਦੀਆਂ। ਬਾਪੂ ਨੂੰ ਤਾਂ ਜਿਹੜੀ ਕਰਮਾਂ ਦੀ ਮਾਰ ਵਗਣੀ ਸੀ, ਵਗ ਗਈ ਮਾਂ। ਤੂੰ ਤਕੜੀ ਰਿਹਾ ਕਰ, ਇਹ ਨਹੀਂ ਹੁਣ ਸੁਧਰਦਾ। ਹੁਣ ਕੀ ਸੁਧਰੂ, ਸਿਵੇ 'ਚ ਲੱਤਾਂ ਨੇ ਇਹਦੀਆਂ। ਤੂੰ ਆਪ ਦੀ ਪੁਰਾਣੀ ਨਾ ਗਾਲ। ਪ੍ਰੀਤਮ ਸਾਰਾ ਦਿਨ ਕਿਧਰੇ ਵੀ ਫਿਰਦਾ ਰਹਿੰਦਾ, ਰਾਤ ਆ ਕੇ ਪ੍ਰਾਗਦਾਸ ਦੇ ਡੇਰੇ ਕੱਟਦਾ। ਸਿਆਲਾਂ ਵਿੱਚ ਉਹਦੀ ਉੱਥੇ ਇੱਕ ਗੁੱਦੜ ਰਜਾਈ ਹੁੰਦੀ। ਮਰਨ ਤੋਂ ਪਹਿਲਾਂ 2 ਦਿਨ ਉਹ ਕਿਧਰੇ ਨਹੀਂ ਗਿਆ, ਆਪਣੇ ਗੁੱਦੜ ਵਿੱਚ ਹੀ ਪਿਆ ਰਿਹਾ। ਨਾ ਹਾਏ, ਨਾ ਕਿਸੇ ਚੀਜ਼ ਦੀ ਮੰਗ, ਨਾ ਚਾਹ ਪੀਂਦਾ, ਨਾ ਰੋਟੀ ਖਾਂਦਾ। ਤੀਜੇ ਦਿਨ ਸਵੇਰੇ ਡੇਰੇ ਦੇ ਬੰਦਿਆਂ ਨੇ ਦੇਖਿਆ, ਉਹ ਮਰਿਆ ਪਿਆ ਸੀ। ਡੇਰੇ ਵਾਲਿਆਂ ਨੇ ਨੰਦ ਕੌਰ ਨੂੰ ਖ਼ਬਰ ਕੀਤੀ। ਨੰਦ ਕੌਰ ਨੇ ਸ਼ਰੀਕੇ ਵਾਲਿਆਂ ਨੂੰ ਘਰ-ਘਰ ਜਾ ਕੇ ਦੱਸਿਆ। ਉਹ ਆਏ ਅਤੇ ਪ੍ਰੀਤਮ ਦੀ ਲੋਥ ਚੁੱਕ ਕੇ ਲੈ ਗਏ। ਲੱਕੜਾਂ ਇਕੱਠੀਆਂ ਕੀਤੀਆਂ ਅਤੇ ਸਿਵਿਆਂ ਵਿੱਚ ਲਿਜਾ ਕੇ ਉਹਨੂੰ ਫੂਕ ਦਿੱਤਾ। ਨੰਦ ਕੌਰ ਕਹਿ ਰਹੀ ਸੀ, ਮੇਰੀਆਂ ਕੁੜੀਆਂ ਨੂੰ ਬੁਲਾ ਦਿਓ, ਮੇਰੇ ਜਮਾਈ, ਪਰ ਕਿਸੇ ਨੇ ਉਹਦੀ ਕੋਈ ਗੱਲ ਨਾ ਸੁਣੀ। ਕਹਿੰਦੇ, ਐਡੀ ਦੂਰ ਕਿਹੜਾ ਜਾਵੇ ਹੁਣ ਕੁੜੀਆਂ ਨੂੰ ਲੈਣ, ਉਹਨਾਂ ਆਉਂਦਿਆਂ ਨੂੰ ਤਾਂ ਰਾਤ ਪੈ ਜੂ, ਅਸੀਂ ਵੀ ਤਾਂ ਆਪਦੇ ਕੰਮ ਕਰਨੇ ਨੇ। ਸ਼ਰੀਕੇ ਵਾਲੇ ਤਾਂ ਹੱਸਦੇ ਰਹੇ ਸਨ। ਕੋਈ ਕਹਿ ਰਿਹਾ ਸੀ, ਬਈ ਬੜਾ ਬੰਦਾ ਸੀ ਪ੍ਰੀਤਮ, ਕੇਰਾਂ ਤਾਂ ਹੱਡਾਂ 'ਤੇ ਮਾਰਦਾ ਅਗਲੇ ਦੇ, ਪਿੱਛੋਂ ਭਾਵੇਂ ਖੌਸੜੇ ਹੀ ਪੈਂਦੇ ਸੀ। ਕੋਈ ਹੋਰ ਆਖਦਾ, ਓਏ ਕੀ ਮਾਰਦਾ ਸੀ ਹੱਡ 'ਤੇ, ਆਪਦੀ ਜਾਇਦਾਦ ਤਾਂ ਸਾਰੀ ਫੂਕ ਦਿੱਤੀ ਕੰਜਰ ਨੇ ਸ਼ਰਾਬ ਮੂੰਹੋਂ, ਨੰਗ ਮਲੰਗ ਹੋ ਕੇ ਕਮਲ ਧਾਰ ਲਿਆ, ਉਲਟ ਸੁਲਟ ਮਾਰੀ ਜਾਂਦਾ। ਲੋਕ ਹੱਸੀ ਜਾਂਦੇ, ਬੇਸ਼ਰਮੀ ਦੇ ਤਾਣ ਖੇਡਦਾ ਸੀ ਸਾਰੀਆਂ ਖੇਡਾਂ। ਕੋਈ ਉਹਨੂੰ ਨਿਰਦੋਸ਼ ਸਾਬਤ ਕਰਨ ਲੱਗਦਾ, ਇਹਦਾ ਕੀ ਕਸੂਰ ਸੀ ਭਾਈ, ਚਾਟ 'ਤੇ ਤਾਂ ਝੰਡੇ ਕੇ ਨੇ ਲਾਇਆ ਹਰਦਿੱਤ ਨੇ, ਐਸੀ ਠੂਠੀ ਮੂੰਹ ਨੂੰ ਲਵਾਈ, ਸਾਰੀ ਧਰਾ ਤੀ ਜ਼ਮੀਨ। ਇਹੀ ਹਰਦਿੱਤ ਦੀ ਚਾਲ ਸੀ, ਜ਼ਮੀਨ ਹੀ ਤਾਂ ਲੈਣੀ ਸੀ ਉਹਨੇ। ਨਾਲ ਦਾ ਹੁੰਗਾਰਾ ਭਰਦਾ, ਓਏ ਇਹਨੇ ਕਿਹੜਾ ਕਮਾਈਆਂ ਕਰਕੇ ਬਣਾਈ ਸੀ, ਭਲਾ ਇਹ ਜ਼ਮੀਨ ਆਈ ਕਿੱਥੋਂ? ਪਿਛਲਾ ਜ਼ਮਾਨਾ ਯਾਦ ਕਰਕੇ ਸਭ ਦੇ ਕੰਨ ਉੱਘੜਦੇ। ਉਹੀ ਬੰਦਾ ਅਗਾਂਹ ਗੱਲ ਤੋਰਦਾ, ਜੱਦੀ ਜ਼ਮੀਨ ਤਾਂ 4-5 ਕਿੱਲੇ ਮਸਾਂ ਸੀ, ਹੋਰ 6-7 ਕਿੱਲੇ ਤਾਂ ਥੁੱਕ ਲੱਕ 'ਚ ਆਈ ਆ।
ਕੋਈ ਨਵਾਂ ਮੁੰਡਾ ਪੁੱਛਦਾ, ਉਹ ਕਿਵੇਂ? ਆਹ ਦੇਖ ਤਾਂ ਬੈਠੀ ਐ ਨਾਜ਼ਰ ਦੇ ਘਰ ਹਰਨਾਮੀ ਬੁੜ੍ਹੀ। ਇਹਦੇ ਕਾਰਿਆਂ ਨੇ ਦਵਾਈ ਇਹ ਜ਼ਮੀਨ ਪ੍ਰੀਤਮ ਨੂੰ। ਉਹ ਜਿਹੜਾ ਭਾਈ ਜੀ ਬਣਿਆ ਫਿਰਦਾ ਨਾ, ਅਖੇ ਗਿਆਨੀ ਜੋਗਿੰਦਰ ਸਿੰਘ ਜੋਗੀ, ਇਹ ਹਰਨਾਮੀ ਦਾ ਆਦਮੀ ਐ, ਹਰਨਾਮੀ ਦਾ ਈ ਪੱਟਿਆ ਫਿਰਦਾ ਏ। ਕਾਗਜ਼ਾਂ 'ਚ ਤਾਂ ਇਹ ਮਰਿਆ ਵੈ, ਪ੍ਰੀਤਮ ਹੱਕੀ ਸੀ, ਹਰਨਾਮੀ ਤਾਂ ਰਹੀ ਨਾ ਘਰ 'ਚ। ਨਵਾਂ ਮੁੰਡਾ ਸੁਣ ਕੇ ਹੈਰਾਨ ਹੁੰਦਾ। ਪ੍ਰੀਤਮ ਦੇ ਦਾਹ ਸੰਸਕਾਰ ਤੋਂ ਦੂਜੇ ਦਿਨ ਆਥਣ ਨੂੰ ਕਿਤੇ ਜਾ ਕੇ ਦੋਵੇਂ ਕੁੜੀਆਂ ਆਈਆਂ ਅਤੇ ਨੰਦ ਕੌਰ ਦੇ ਜਮਾਈ ਵੀ। ਕੁੜੀਆਂ ਸਿਵੇ ਉੱਤੇ ਜਾ ਕੇ ਪਿਓ ਨੂੰ ਦੁਹੱਥੜੀ ਪਿੱਟ ਕੇ ਆਈਆਂ। ਤੀਜੇ ਦਿਨ ਫੁੱਲ ਚੁਗੇ ਗਏ। ਫੁੱਲ ਲੈ ਕੇ ਵੱਡਾ ਜਮਾਈ ਹਰਿਦੁਆਰ ਗਿਆ। ਭੋਗ ਤੱਕ ਦੋਵੇਂ ਕੁੜੀਆਂ ਤੇ ਪ੍ਰਾਹੁਣੇ ਉੱਥੇ ਹੀ ਰਹੇ। ਭੋਗ ਉੱਤੇ ਜਿਹੜਾ ਖਰਚ ਹੋਇਆ, ਉਹ ਵੀ ਦੋਵਾਂ ਪ੍ਰਾਹੁਣਿਆਂ ਨੇ ਰਲ ਕੇ ਕੀਤਾ। ਭੋਗ ਪਿੱਛੋਂ ਪ੍ਰਾਹੁਣੇ ਤਾਂ ਆਪਣੇ ਪਿੰਡਾਂ ਨੂੰ ਚਲੇ ਗਏ, ਪਰ ਕੁੜੀਆਂ ਮਾਂ ਕੋਲ ਹੀ ਜੰਮੀਆਂ ਬੈਠੀਆਂ ਰਹੀਆਂ। ਮਾਂ ਨੂੰ ਮਾਂ ਨਾਲੋਂ ਵੀ ਵੱਧ ਮੋਹ ਕਰਦੀਆਂ। ਪਲੇ-ਪਲੇ ਉਹਦਾ ਹਾਲ ਪੁੱਛਦੀਆਂ, ਉਹਦਾ ਸਿਰ ਘੁੱਟਦੀਆਂ, ਉਹਦੀਆਂ ਲੱਤਾਂ ਦੱਬਦੀਆਂ, ਤੱਤਾ ਪਾਣੀ ਕਰਕੇ ਉਹਨੂੰ ਸਿਰ ਨਵ੍ਹਾਉਂਦੀਆਂ ਤੇ ਫਿਰ ਤਾਲੂਏ ਉੱਤੇ ਸਰ੍ਹੋਂ ਦਾ ਤੇਲ ਝੱਸਦੀਆਂ। ਪਾਤਲੀਆਂ ਉੱਤੇ ਵੀ ਤੇਲ ਦੀ ਮਾਲਿਸ਼ ਕਰਦੀਆਂ, ਉਹਨੂੰ ਖਿਚੜੀ ਰਿੰਨ੍ਹ ਕੇ ਦਿੰਦੀਆਂ, ਮੂੰਗੀ ਦੀ ਦਾਲ ਵਿੱਚ ਟੁੱਕ ਕੁੱਟ ਦਿੰਦੀਆਂ। ਪਿੰਡ ਵਿੱਚੋਂ ਹੀ ਕਿਸੇ ਦੇ ਘਰੋਂ 2 ਕਿੱਲੋ ਥੰਧਾ ਮੁੱਲ ਲੈ ਕੇ ਆਈਆਂ ਸਨ। ਰਾਤ ਨੂੰ ਦੇਰ ਤੱਕ ਬੈਠ ਕੇ ਉਹਦੇ ਨਾਲ ਗੱਲਾਂ ਕਰਦੀਆਂ। ਤੇ ਫਿਰ ਮਹੀਨੇ ਕੁ ਪਿੱਛੋਂ ਹੀ ਬੁੜ੍ਹੀ ਦੇ ਦੋਵੇਂ ਜਮਾਈ ਕੋਠੇ ਖੜਕ ਸਿੰਘ ਆਏ। ਧੀਆਂ ਨੇ ਮਾਂ ਨੂੰ ਪੂਰਾ ਪਲੋਂ ਰੱਖਿਆ ਸੀ। ਪ੍ਰੀਤਮ ਦੀ ਜੱਦੀ 4-5 ਕਿੱਲੇ ਜ਼ਮੀਨ ਮੁਕੰਦ ਟੁੰਡੇ ਦੇ ਮੁੰਡੇ ਪਰਮਜੀਤ ਸਿੰਘ ਕੋਲ ਗਹਿਣੇ ਸੀ। ਗਿੰਦਰ ਵਾਲੀ 6-7 ਕਿੱਲੇ ਹਰਦਿੱਤ ਸਿੰਘ ਨੇ ਗਹਿਣੇ ਲੈ ਰੱਖੀ ਸੀ। ਜਮਾਈਆਂ ਨੇ ਪਹਿਲਾਂ ਤਾਂ ਫਿਰ ਤੁਰ ਕੇ ਸਾਰੀ ਜ਼ਮੀਨ ਨੰਦ ਕੌਰ ਦੇ ਨਾਂ ਚੜ੍ਹਵਾਈ, ਪਟਵਾਰੀ ਨੂੰ ਪੈਸੇ ਖਵਾਏ, ਫਿਰ ਤਹਿਸੀਲਦਾਰ ਦੀ ਮੁੱਠੀ ਗਰਮ ਕੀਤੀ। ਤਹਿਸੀਲਦਾਰ ਤੇ ਕੁੱਲ ਅਮਲੇ ਦੀ ਵੀ। ਨੰਦ ਕੌਰ ਦੇ ਨਾਂ ਪੱਕਾ ਇੰਤਕਾਲ ਹੋ ਗਿਆ। ਹੁਣ ਸਵਾਲ ਸੀ ਸਾਰੀ ਜ਼ਮੀਨ ਵੇਚਣ ਦਾ। ਹਰਦਿੱਤ ਸਿੰਘ ਦਾ ਮੁੰਡਾ ਹਰਿੰਦਰਪਾਲ ਬੀ.ਏ. ਦੇ ਆਖ਼ਰੀ ਸਾਲ ਵਿੱਚ ਪੜ੍ਹਦਾ ਸੀ। ਪੜ੍ਹਦਾ ਵੀ ਅਤੇ ਘਰ ਦੇ ਕੰਮ ਵਿੱਚ ਦਿਲਚਸਪੀ ਵੀ ਪੂਰੀ ਰੱਖਦਾ। ਉਹਨੂੰ ਸਾਰੀ ਕਬੀਲਦਾਰੀ ਦੀ ਸਮਝ ਆਉਂਦੀ ਜਾ ਰਹੀ ਸੀ। ਹਰਦਿੱਤ ਸਿੰਘ ਜਾਣ ਕੇ ਹੀ ਆਪਣੇ ਮੁੰਡੇ ਨੂੰ ਘਰ ਦੀਆਂ ਕੁੱਲ ਗੱਲਾਂ ਦੱਸਦਾ ਰਹਿੰਦਾ। ਪ੍ਰੀਤਮ ਕੈਰੋਂ ਦੀ ਜ਼ਮੀਨ ਦੇ ਦੋ ਗਾਹਕ ਖੜ੍ਹੇ ਹੋ ਗਏ, ਹਰਦਿੱਤ ਸਿੰਘ ਅਤੇ ਪਰਮਜੀਤ ਪਟਵਾਰੀ। ਪਰਮਜੀਤ ਅਜੇ ਪਟਵਾਰੀ ਦੀ ਨੌਕਰੀ ਕਰਦਾ ਸੀ, ਪਰ ਆਪ ਕੰਮ ਨਾ ਕਰਦਾ। ਪਟਵਾਰ ਦੇ ਕੰਮ ਲਈ ਤਾਂ ਉਹਨੇ ਇੱਕ ਹੋਰ ਡਿਸਮਿਸ ਹੋਇਆ ਪਟਵਾਰੀ ਰੱਖਿਆ ਹੋਇਆ ਸੀ। ਉਹਨੂੰ ਉਹ 200 ਰੁਪਇਆ ਮਹੀਨਾ ਤਨਖ਼ਾਹ ਦਿੰਦਾ। ਆਪ ਪਰਮਜੀਤ ਸਿੰਘ ਨੇ ਟਰੈਕਟਰ ਲਿਆ ਹੋਇਆ ਸੀ। ਇੱਕ ਸੀਰੀ ਅਤੇ ਦੋ ਕਾਮੇ ਸਨ। ਡਟ ਕੇ ਖੇਤੀ ਦਾ ਕੰਮ ਕਰਵਾਉਂਦਾ। ਜਿਹੜਾ ਵੀ ਕੋਈ ਨਵਾਂ ਤਹਿਸੀਲਦਾਰ ਆਉਂਦਾ, ਉਸੇ ਨਾਲ ਉਹ ਬਣ ਬਣਾ ਲੈਂਦਾ। ਪਹਿਲੇ ਹੱਲੇ ਹੀ ਉਹਦੇ ਘਰ ਕਣਕ ਦੀਆਂ ਦੋ ਬੋਰੀਆਂ ਠੋਕਦਾ। ਤਹਿਸੀਲਦਾਰ ਬੋਲਣ ਜੋਗਾ ਨਹੀਂ ਰਹਿੰਦਾ ਸੀ। ਬਹੁਤ ਖਵਾਉਂਦਾ-ਪਿਆਉਂਦਾ। ਸੋ ਪਟਵਾਰੀ ਨੂੰ ਤਾਂ ਹੁਣ ਕੋਠੇ ਖੜਕ ਸਿੰਘ ਵਿੱਚ ਧਨਾਢ ਆਦਮੀ ਕਿਹਾ ਜਾਣ ਲੱਗ ਪਿਆ ਸੀ। ਹਰ ਸਾਲ ਨਵੀਂ ਜ਼ਮੀਨ ਲੈਂਦਾ, ਕਦੇ ਬੈਅ ਕਦੇ ਗਹਿਣੇ। ਹੁਣ ਉਹਦੀ ਅੱਖ ਪ੍ਰੀਤਮ ਵਾਲੀ ਇਸ 10-11 ਕਿੱਲਿਆਂ ਉੱਤੇ ਟਿਕ ਗਈ ਸੀ। ਜ਼ਮੀਨ ਤਾਂ ਸਸਤੀ ਹੀ ਮਿਲ ਜਾਣੀ ਸੀ। ਕਿਹੜਾ ਕਿਸੇ ਹਿਸਾਬੀ ਬੰਦੇ ਨੇ ਵੇਚਣੀ ਸੀ। ਇਹ ਤਾਂ ਬੁੜ੍ਹੀ ਨੰਦ ਕੌਰ ਨੇ ਸਸਤੀ ਹੀ ਸੁੱਟ ਦੇਣੀ ਸੀ ਅਤੇ ਪੈਸਾ ਵੱਟ ਕੇ ਧੀਆਂ ਕੋਲ ਜਾ ਬੈਠਣਾ ਸੀ।
ਇੱਕ ਪ੍ਰਕਾਰ ਤਾਂ ਧੀਆਂ ਨੇ ਹੀ ਜ਼ਮੀਨ ਵੇਚ ਕੇ ਜਾ ਰਹੀਆਂ ਸਨ। ਉਹਨਾਂ ਕੋਲ ਉੱਥੇ ਆਪਣੇ ਪਿੰਡ ਵੀ ਵਾਹਵਾ ਜ਼ਮੀਨ ਸੀ। ਥੋੜ੍ਹੀ ਹੁੰਦੀ ਤਾਂ ਕੀ ਪਤਾ ਜਮਾਈ ਇੱਥੇ ਆ ਕੇ ਸਹੁਰੇ ਦੀ ਢੇਰੀ ਉੱਤੇ ਹੀ ਵਾਹੀ ਕਰਨ ਲੱਗਦੇ। ਜ਼ਮੀਨ ਦਾ ਮੁੱਲ ਚੜ੍ਹਿਆ ਤਾਂ ਦੋ ਗਾਹਕਾਂ ਦੇ ਪੈਦਾ ਹੋਣ ਕਰਕੇ। ਪਰ ਜਦੋਂ ਹਰਿੰਦਰ ਦੇ ਕੰਨਾਂ ਤੱਕ ਇਹ ਗੱਲ ਗਈ, ਉਹਨੇ ਪਿਓ ਨੂੰ ਵਰਜ ਦਿੱਤਾ। ਕਹਿੰਦਾ, ਬਾਪੂ ਕੀ ਕਰਨੀ ਐ ਇੰਨੀ ਜ਼ਮੀਨ? ਕੱਲਾ ਜਾਣਾ ਤਾਂ ਮੈਂ ਹੈਗਾਂ। ਆਪਣੇ ਕੋਲ ਪਹਿਲਾਂ ਕਿਹੜਾ ਥੋੜ੍ਹੀ ਐ, ਬੱਸ ਬਹੁਤ ਐ ਜਿੰਨੀ ਹੈਗੀ। ਗਹਿਣੇ ਦੇ ਪੈਸੇ ਫੜ ਤੇ ਚੁੱਪ ਕਰਕੇ ਬੈਠ। ਮੁੰਡੇ ਨੂੰ ਕਾਲਜ ਜਾ ਕੇ ਨਵੀਂ ਹਵਾ ਲੱਗਦੀ ਜਾ ਰਹੀ ਸੀ। ਉਸ ਸਮੇਂ ਉਹ ਸਮਾਜਵਾਦੀ ਵਿਚਾਰਾਂ ਦੇ ਵਿਦਿਆਰਥੀਆਂ ਦੀ ਟੋਲੀ ਵਿੱਚ ਰਲ ਚੁੱਕਿਆ ਸੀ। ਨਿੱਜੀ ਜਾਇਦਾਦ ਨੂੰ ਇਹ ਟੋਲੀ ਜ਼ਹਿਰ ਸਮਝਦੀ। ਹਰਿੰਦਰ ਪਿਓ ਨੂੰ ਸਿੱਧਾ ਹੋਣ ਵੀ ਲੱਗ ਪਿਆ ਸੀ। ਹਰਦਿੱਤ ਸਿੰਘ ਝਿੱਪ ਗਿਆ। ਪਰਮਜੀਤ ਪਟਵਾਰੀ ਨੇ ਸਾਰੀ ਜ਼ਮੀਨ ਬੈਅ ਕਰਵਾ ਲਈ। ਹਰਦਿੱਤ ਸਿੰਘ ਨੂੰ ਗਹਿਣੇ ਦਾ ਰੁਪਈਆ ਮਿਲ ਗਿਆ, ਜੋ ਉਹਨੇ ਤੁਰੰਤ ਹੀ ਪਿੰਡ ਦੀ ਬੈਂਕ ਵਿੱਚ ਜਮ੍ਹਾਂ ਕਰਵਾ ਦਿੱਤਾ। ਬਾਕੀ ਰੁਪਈਆ ਲੈ ਕੇ ਨੰਦ ਕੌਰ ਤੇ ਦੋਵੇਂ ਜਮਾਈ ਆਪਣੇ ਪਿੰਡਾਂ ਨੂੰ ਚਲੇ ਗਏ ਤੇ ਫਿਰ ਕੁਝ ਦਿਨਾਂ ਪਿੱਛੋਂ ਛੋਟਾ ਜਮਾਈ ਕੋਠੀ ਆਇਆ। ਟਰੈਕਟਰ ਟਰਾਲੀ ਉੱਤੇ ਨੰਦ ਕੌਰ ਦੇ ਘਰ ਦਾ ਕੁੱਲ ਸਮਾਨ ਲੱਦ ਕੇ ਲੈ ਗਿਆ। ਦੋਵੇਂ ਧੀਆਂ ਮਾਂ ਨੂੰ ਬੱਸ ਵਿੱਚ ਬਿਠਾ ਕੇ ਲੈ ਗਈਆਂ। ਪ੍ਰੀਤਮ ਵਾਲਾ ਘਰ ਤੇ ਗਿੰਦਰ ਵਾਲਾ ਘਰ, ਜਿਨ੍ਹਾਂ ਦੀ ਕੰਧ ਸਾਂਝੀ ਸੀ, ਦੋਵੇਂ ਹੀ ਨੰਬਰਦਾਰ ਪਾਖਰ ਸਿੰਘ ਦੇ ਮੁੰਡੇ ਮਿਹਰ ਨੇ ਮੁੱਲ ਲੈ ਲਏ, ਸਸਤੇ ਭਾਅ ਹੀ। ਨੰਦ ਕੌਰ ਦਾ ਵੱਡਾ ਜਮਾਈ ਇੱਕ ਦਿਨ ਕੋਠੀ ਆਇਆ, ਨਾਲ ਸੱਸ ਨੂੰ ਲੈ ਆਇਆ ਸੀ। ਇਹ ਦੋਵੇਂ ਮਕਾਨ ਵੇਚ ਗਿਆ ਸੀ। ਮਿਹਰ ਦਾ ਆਪਣਾ ਮਕਾਨ ਬਹੁਤ ਤੰਗ ਸੀ, ਐਵੇਂ ਘੜੋਚ ਜਿਹੀ। ਉੱਥੋਂ ਛੱਡ ਕੇ ਉਹ ਇੱਥੇ ਆ ਗਿਆ ਤੇ ਮੌਜਾਂ ਨਾਲ ਰਹਿਣ ਲੱਗਿਆ। ਵਿਚਕਾਰਲੀ ਕੰਧ ਵਿੱਚ ਬਾਰ ਕੱਢ ਲਿਆ। ਸੱਥ ਵਿੱਚ ਬੈਠ ਕੇ ਲੋਕ ਗੱਲਾਂ ਕਰਦੇ, ਸਦੀ ਪਲਟਦੀ ਦਾ ਕੋਈ ਪਤਾ ਨਹੀਂ ਲੱਗਦਾ ਭਾਈ। ਪ੍ਰੀਤਮ ਦੇ ਦੇਖ ਲੋ, ਸਭ ਰੰਗ ਭਾਗ ਲੱਗਿਆ ਵਿਆ ਸੀ। ਆਪਦੇ ਜਾਣੇ ਕਿੰਨਾ ਚਤਰ ਕਹਾਉਂਦਾ ਸੀ। ਕੋਈ ਹੋਰ ਬੰਦਾ ਲੈ ਸਕਦਾ ਸੀ ਇਹ ਅੱਠ ਕਮਾਂ ਕਿਸੇ ਦੀ ਜ਼ਿੰਮੀ? ਪਰ ਆਪ ਦਾ ਹੀ ਤੁਖ਼ਮ ਨਾ ਰਿਹਾ ਨਕਰਮੇ ਦਾ। ਹੈ ਕਿਤੇ ਕੋਈ ਨਾਂ ਨਿਸ਼ਾਨ, ਨਾ ਘਰ ਨਾ ਜ਼ਮੀਨ, ਹਵਾ ਵਾਂਗੂੰ ਉੱਡ ਗਿਆ ਸਭ ਕੁਝ। ਇਹੋ ਜਿਹਿਆਂ ਨਾਲ ਫਿਰ ਇਉਂ ਹੀ ਹੁੰਦੀ ਐ। ਅਖੇ ਤਕੀਏ ਪਰ ਨੂੰ, ਪੈ ਜੇ ਘਰ ਨੂੰ। ਕੋਈ ਬੋਲਦਾ, ਦੂਜਾ ਦੰਦ ਵੱਢਦਾ, ਇਹ ਤਾਂ ਹਰਦਿੱਤ ਨੇ ਕੀਤਾ ਸਭ। ਚਾਟ ਮਾੜੀ ਹੁੰਦੀ ਐ। ਐਸਾ ਹੱਥ 'ਤੇ ਚੜ੍ਹਾਇਆ, ਦਾਰੂ ਦੀ ਬੁੱਕ ਮੂੰਹ ਨੂੰ ਲਵਾਈ, ਆਹ ਦੇਖ ਲੋ, ਕੱਖ ਨਹੀਂ ਰਿਹਾ ਮਾੜੀ ਕਿਸਮਤ ਆਲੇ ਦਾ। ਹਰਦਿੱਤ ਦਾ ਕੀ ਰਹਿ ਜੂ ਬਾਕੀ ਕੁਛ? ਇੱਕ ਟਿੰਗ ਐ, ਇੱਕੋ ਮੁੰਡਾ। ਇਹ ਗਰੀਬਾਂ ਦੀ ਹਾਅ ਮਾਰ ਜਾਂਦੀ ਐ ਭਾਈ। ਕੋਈ ਹੋਰ ਆਖਦਾ। ਤੇ ਫਿਰ ਲੋਕ ਅਸਲੀ ਗੱਲ ਉੱਤੇ ਆਉਂਦੇ, ਇਹ ਤਾਂ ਯਾਰ ਜਿੰਨਾ ਚਿਰ ਊਚ ਨੀਚ ਐ, ਤਕੜਾ ਮਾੜਾ ਐ, ਇਹ ਗੱਲ ਚੱਲਦੀ ਰਹੂ। ਤਕੜੇ ਨੇ ਮਾੜੇ ਨੂੰ ਖਾਣਾ ਹੀ ਖਾਣਾ ਏ, ਕਿਸੇ ਢੰਗ ਖਾਵੇ। ਇਹ ਤਾਂ ਸਮਾਂ ਹੀ ਸਫਾ ਹੋ ਜੇ ਨਾ, ਤਾਂ ਬਣੂ ਗੱਲ। ਸਭ ਇੱਕ ਹੋ ਜਾਣ, ਕੋਈ ਅਮੀਰ ਨਾ ਹੋਵੇ, ਕੋਈ ਗਰੀਬ ਨਾ ਹੋਵੇ, ਸਭ ਇੱਕ ਸਮਾਨ ਹੋ ਜਾਣ, ਕਿਸੇ ਦੀ ਮੇਰ ਤੇਰ ਨਾ ਰਹੇ। ਬੱਸ ਇਹ ਹੰਮਾ ਮੁੱਕ ਜੇ, ਫਿਰ ਹੋਊ ਸੁਖੀ ਦੁਨੀਆ ਤਾਂ। ਕੋਈ ਸੂਝਵਾਨ ਬਹੁਤ ਨੇੜੇ ਦੀ ਗੱਲ ਵੀ ਆਖ ਦਿੰਦਾ, ਜਿੰਨਾ ਚਿਰ ਇਹ ਸਰਮਾਏਦਾਰੀ ਦੀਆਂ ਦਲਾਲ ਹਕੂਮਤਾਂ ਸਾਡੇ ਦੇਸ਼ 'ਚ ਕਾਇਮ ਰਹਿਣਗੀਆਂ, ਇਹ ਸਫਾ ਹੋਣ ਵਾਲੀ ਗੱਲ ਕਦੰਤ ਨਹੀਂ ਹੋ ਸਕਦੀ। ਕੋਈ ਸਰਮਾਏਦਾਰੀ ਨੂੰ ਹੀ ਧੌਣ ਤੋਂ ਫੜੇ, ਫੇਰ ਬਣੂ ਭਾਈ ਗੱਲ ਤਾਂ।
ਐਮ.ਏ. punjabi ਵਿੱਚੋਂ ਫਸਟ ਕਲਾਸ ਲੈ ਕੇ ਹੁਣ ਪੁਸ਼ਪਿੰਦਰ ਘਰ ਬੈਠੀ ਹੋਈ ਸੀ। ਉਹ ਕਿਧਰੇ ਨਾ ਜਾਂਦੀ, ਨਾ ਪਿੰਡ ਵਿੱਚ ਕਿਸੇ ਕੋਲ ਅਤੇ ਨਾ ਰਾਮਪੁਰਾ ਮੰਡੀ। ਘਰੇ ਆਪਣੀ ਬੈਠਕ ਵਿੱਚ ਬੈਠੀ ਪਈ ਰਹਿੰਦੀ। ਬਹੁਤ ਘੱਟ ਬੋਲਦੀ, ਨਾ ਲੈਂਦੀ, ਰੋਟੀ ਖਾ ਲੈਂਦੀ। ਦਿਨ ਵਿੱਚ ਕਈ ਵਾਰ ਚਾਹ ਪੀਂਦੀ ਤੇ ਬੱਸ ਸਾਰਾ-ਸਾਰਾ ਦਿਨ ਰਾਤ ਨੂੰ ਵੀ ਦੇਰ ਤੱਕ ਕਿਤਾਬਾਂ ਪੜ੍ਹਦੀ ਰਹਿੰਦੀ। punjabi, ਹਿੰਦੀ ਦੇ ਮੈਗਜ਼ੀਨ, ਇਹ ਸਭ ਹਰਿੰਦਰ ਉਹਨੂੰ ਰਾਮਪੁਰੇ ਤੋਂ ਲਿਆ ਦਿੰਦਾ। ਜਿਹੜੀ ਕਿਤਾਬ ਪੜ੍ਹਨੀ ਹੁੰਦੀ, ਉਹ ਆਪ ਹੀ ਹਰਿੰਦਰ ਤੋਂ ਮੰਗਵਾ ਲੈਂਦੀ। ਰਾਮਪੁਰਾ ਮੰਡੀ ਦੀ ਪਬਲਿਕ ਲਾਇਬ੍ਰੇਰੀ ਵਿੱਚ ਬਹੁਤ ਸਾਰੀਆਂ ਕਿਤਾਬਾਂ ਸਨ। ਹਰ ਮਹੀਨੇ ਨਵੀਆਂ ਤੋਂ ਨਵੀਆਂ ਕਿਤਾਬਾਂ ਆਉਂਦੀਆਂ, punjabi ਦੀਆਂ, ਹਿੰਦੀ ਦੀਆਂ, ਉਰਦੂ ਦੀਆਂ ਤੇ ਅੰਗਰੇਜ਼ੀ ਦੀਆਂ ਵੀ। ਬਹੁਤ ਪੁਰਾਣੀ ਲਾਇਬ੍ਰੇਰੀ ਸੀ। ਪਾਠਕ ਲੋਕਾਂ ਨੇ ਹੀ ਕਦੇ ਇਹਨੂੰ ਬਣਾਇਆ ਸੀ। ਹੁਣ ਤਾਂ ਹਰ ਸਾਲ ਸਰਕਾਰ ਤੋਂ ਸਹਾਇਤਾ ਮਿਲਦੀ ਸੀ। ਇਲਾਕੇ ਦਾ ਕੋਈ ਵੀ ਵਜ਼ੀਰ ਬਣਦਾ, ਚਾਹੇ ਕਿਸੇ ਵੀ ਪਾਰਟੀ ਦਾ ਹੋਵੇ, ਰਾਮਪੁਰੇ ਦਾ ਦੌਰਾ ਰੱਖਦਾ। ਲਾਇਬ੍ਰੇਰੀ ਦੀ ਪ੍ਰਬੰਧਕ ਕਮੇਟੀ ਉਹਤੋਂ ਪੈਸੇ ਜ਼ਰੂਰ ਲੈ ਲੈਂਦੀ। 1000, 2000, 5000 ਤੱਕ ਵੀ ਦਿੱਤੇ ਗਏ ਸਨ। ਰਾਮਪੁਰਾ ਮੰਡੀ ਦੀ ਇਹ ਪਬਲਿਕ ਲਾਇਬ੍ਰੇਰੀ ਨਾ ਤਾਂ ਕਿਸੇ ਧਰਮ ਵਿਸ਼ੇਸ਼ ਨਾਲ ਬੱਝੀ ਹੋਈ ਸੀ ਅਤੇ ਨਾ ਹੀ ਇਸ ਉੱਤੇ ਕਿਸੇ ਇੱਕ ਰਾਜਨੀਤਿਕ ਪਾਰਟੀ ਦਾ ਏਕਾਧਿਕਾਰ ਸੀ। ਇਹ ਲਾਇਬ੍ਰੇਰੀ ਤਾਂ ਇੱਕ ਘਣਛਾਵਾਂ ਰੁੱਖ ਸੀ, ਜਿਹਦੀ ਗਿਆਨ-ਵਰਧਕ ਛਾਂ ਥੱਲੇ ਬੈਠ ਕੇ ਹਰ ਕੋਈ ਆਪਣੀ-ਆਪਣੀ ਮਾਨਸਿਕਤਾ ਨੂੰ ਕਿਤਾਬਾਂ ਦਾ ਠੁੰਮਣਾ ਦੇ ਸਕਦਾ ਸੀ। ਕਦੇ-ਕਦੇ ਪੁਸ਼ਪਿੰਦਰ ਤੋਂ ਚੋਰੀਓਂ ਹਰਦਿੱਤ ਅਤੇ ਦਿਆਲੋ ਬੈਠ ਕੇ ਸੋਚਦੇ, ਵਿਆਹ ਦੀ ਹੁਣ ਕਰੀਏ ਗੱਲ ਇਹਦੇ ਨਾਲ, ਕੀ ਪਤਾ ਮੰਨ ਈ ਜਾਵੇ। ਐਦੂੰ ਪਿੱਛੋਂ ਹੋਰ ਕਦੋਂ ਕਰਵਾਊਗੀ ਵਿਆਹ ਇਹ, ਤੀਹਾਂ ਤੋਂ ਟੱਪ ਗਈ, ਫਿਰ ਕਿਸੇ ਨੇ ਇਹਨੂੰ ਪੁੱਛਣਾ ਵੀ ਨਹੀਂ। ਪਰ ਦੋਵੇਂ ਹੀ ਉਹਦੀ ਚੁੱਪ ਤੋਂ ਡਰਦੇ। ਉਹਨਾਂ ਦਿਨਾਂ ਵਿੱਚ ਹੀ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਕਾਲਜ ਲੈਕਚਰਾਰਾਂ ਦੀਆਂ ਪੋਸਟਾਂ ਕੱਢੀਆਂ ਗਈਆਂ। punjabi ਵਿਸ਼ੇ ਲਈ 12 ਅਸਾਮੀਆਂ ਸਨ। ਪੁਸ਼ਪਿੰਦਰ ਨੂੰ ਪਤਾ ਲੱਗਿਆ ਤਾਂ ਉਹਨੇ ਪਟਿਆਲਿਓਂ ਫਾਰਮ ਮੰਗਵਾ ਕੇ ਅਪਲਾਈ ਕਰ ਦਿੱਤਾ। ਇਹ ਸਾਰਾ ਕੁਝ ਉਹਦੇ ਲਈ ਜੈਲੋ ਨੇ ਕੀਤਾ। ਜੈਲੋ ਦੀ ਆਪ ਵੀ ਬੀ.ਐਡ. ਕੀਤੀ ਹੋਈ ਸੀ। ਉਹਨਾਂ ਦਿਨਾਂ ਵਿੱਚ ਸਿਲੈਕਸ਼ਨ ਬੋਰਡ ਨੇ ਵੀ ਪੋਸਟਾਂ ਕੱਢੀਆਂ ਸਨ। ਜੈਲੋ ਨੇ ਵੀ ਅਪਲਾਈ ਕੀਤਾ ਹੋਇਆ ਸੀ। ਇੱਕ ਵਾਰੀ ਪਹਿਲਾਂ ਵੀ ਉਹ ਅਪਲਾਈ ਕਰ ਚੁੱਕੀ ਸੀ। ਇੰਟਰਵਿਊ ਵਾਸਤੇ ਗਈ ਸੀ, ਪਰ ਸਿਲੈਕਟ ਨਹੀਂ ਹੋ ਸਕੀ ਸੀ। ਇਸ ਵਾਰ ਉਹ ਸਿਲੈਕਟ ਹੋਣ ਦੀ ਆਸ ਰੱਖਦੀ ਸੀ। ਇੱਕ ਦਿਨ ਉਹ ਪੁਸ਼ਪਿੰਦਰ ਨੂੰ ਕਹਿੰਦੀ, "ਭੈਣੇ, ਸਿਲੈਕਟ ਤਾਂ ਮੈਂ ਪਿਛਲੇ ਸਾਲ ਹੀ ਹੋ ਜਾਂਦੀ ਜੇ ਘਰਦੇ ਕੋਈ ਉੱਤਾ ਵਾਚਦੇ।" "ਉਹ ਕਿਵੇਂ?" ਪੁਸ਼ਪਿੰਦਰ ਨੇ ਪੁੱਛਿਆ। "ਬੱਸ 2000 ਦੀ ਗੱਲ ਸੀ ਸਾਰੀ। ਚੇਅਰਮੈਨ ਤਾਂ ਲੈਂਦਾ ਨਹੀਂ, ਮੈਂਬਰ ਲੈਂਦੇ ਆ। ਜਿਹਨੇ 2000 ਦਿੱਤਾ, ਸਿਲੈਕਟ ਹੋ ਗਿਆ। ਮੇਰੇ ਵਰਗੀਆਂ ਰਹਿ ਗਈਆਂ ਭਾਈ। ਐਤਕੀਂ ਦੇ ਦਿਓ 2000। ਐਤਕੀਂ ਤਾਂ ਜ਼ਿਆਦੇ ਮੰਗਦੇ ਹੋਣਗੇ। ਮਹਿੰਗਾਈ ਵਾਂਗੂੰ ਰਿਸ਼ਵਤ ਵੀ ਤਾਂ ਵਧਦੀ ਰਹਿੰਦੀ ਐ। ਕੌਣ ਦੇਵੇ ਮੇਰੀ ਖਾਤਰ? ਪਿਓ ਹੋਵੇ ਕਰੇ। ਭਰਾ ਤਾਂ ਜਿਉਣ ਜੋਗੇ ਦਾ ਆਪਦਾ ਘਰ ਮਸਾਂ ਤੁਰਦਾ, ਉੱਤੋਂ ਭਾਬੀ ਭੂਸਰੀ ਰਹਿੰਦੀ ਐ। ਉਹ ਤਾਂ ਊਈਂ ਬਿਨਾਂ ਗੱਲ ਤੋਂ ਹੀ ਖਿਝੀ ਰਹੂ।" ਪੁਸ਼ਪਿੰਦਰ ਨੂੰ ਆਪਣੀ ਗੱਲ ਖਟਕ ਗਈ। ਉਹਨੇ ਮਾਂ-ਪਿਓ ਨੂੰ ਕਦੇ ਕੋਈ ਵੱਡਾ ਸਵਾਲ ਨਹੀਂ ਪਾਇਆ ਸੀ। ਮਾਂ ਨਾਲ ਉਹਨੇ ਗੱਲ ਕੀਤੀ। ਮਾਂ ਖੁਸ਼, ਕੁੜੀ ਮੂੰਹੋਂ ਤਾਂ ਕਦੇ ਕੁਝ ਫੁੱਟੀ। ਦਿਆਲੋ ਨੇ ਅਗਾਂਹ ਹਰਦਿੱਤ ਨੂੰ ਕਿਹਾ। ਹਰਦਿੱਤ ਸਿੰਘ ਕਹਿੰਦਾ, "ਇਹ ਵੀ ਕੋਈ ਕਹਾਣੀ ਐ? ਮੈਂ ਜਾ ਆਉਨਾਂ ਹਰਦਿਲਸੂ ਕੋਲ, ਹੁਣ ਤਾਂ ਕਾਂਗਰਸ ਦਾ ਰਾਜ ਐ।
ਹਰਦਿਲ ਸੂੰ ਦੀ ਕੌਣ ਮੋੜ ਦੂ? ਦੂਜੇ ਦਿਨ ਹੀ ਹਰਦਿੱਤ ਸਿੰਘ ਹਰਦਿਲ ਸਿੰਘ ਕੋਲ ਰਾਮਪੁਰੇ ਮੰਡੀ ਗਿਆ। ਸਾਰੀ ਗੱਲ ਦੱਸੀ। ਉਹ ਕਹਿੰਦਾ, ਇੰਟਰਵਿਊ ਦੀ ਤਰੀਕ ਆ ਲੈਣ ਦੇ ਕੁੜੀਏ, ਫੇਰ ਜਾ ਆਵਾਂਗੇ ਪਟਿਆਲੇ, ਕਰ ਲਾਂਗੇ ਗੱਲ ਕਿਸੇ ਨਾਲ। ਵਾਹ ਤਾਂ ਤਾਂ ਲਾਵਾਂਗੇ ਭਾਈ ਤੇਰੀ ਖਾਤਰ। ਪਰ ਹਰਦਿੱਤ ਸਿੰਘ, ਹੁਣ ਉਹ ਗੱਲਾਂ ਨਹੀਂ ਆਪਣੇ ਆਲੀਆਂ, ਹੁਣ ਤਾਂ ਸਹੁਰੇ ਸਿੱਧਾ ਹੀ ਲੈਣ ਲੱਗ ਪਏ। ਅੱਗੇ ਤਾਂ ਸੌ ਲਕੋ-ਛਪੋ ਹੁੰਦਾ ਸੀ, ਹੁਣ ਤਾਂ ਕੋਈ ਡਰ ਭੈਅ ਨਹੀਂ ਰਹਿ ਗਿਆ। ਹਰਦਿੱਤ ਸਿੰਘ ਉਹਨਾਂ ਨੂੰ ਤਾਂ ਕਹਿ ਆਇਆ, ਚੰਗਾ ਜੀ, ਜਦੋਂ ਬੀਬੀ ਇੰਟਰਵਿਊ ਆ ਗਈ, ਮੈਂ ਆਊਂ ਫਿਰ ਤੁਹਾਡੇ ਕੋਲ। ਪਰ ਆਪ ਉੱਥੋਂ ਹੀ ਸਿੱਧਾ ਪਟਿਆਲੇ ਨੂੰ ਹੋ ਲਿਆ। ਪਿਛਲੇ ਪਹਿਰ ਤੱਕ ਉਹ ਬੱਸ ਰਾਹੀਂ ਪਟਿਆਲੇ ਪਹੁੰਚ ਗਿਆ। ਪਟਿਆਲੇ ਉਹਨਾਂ ਦੇ ਪਿੰਡ ਦਾ ਛੀਂਬਿਆਂ ਦਾ ਦੋਹਤਾ ਡੀਸੀ ਦੇ ਦਫ਼ਤਰ ਵਿੱਚ ਕਲਰਕ ਸੀ। ਉਹ ਬਚਪਨ ਵਿੱਚ ਬਹੁਤਾ ਕਰਕੇ ਕੋਠੇ ਖੜਕ ਸਿੰਘ ਹੀ ਰਹਿੰਦਾ ਹੁੰਦਾ। ਕੋਠਿਆਂ ਦੇ ਪ੍ਰਾਇਮਰੀ ਸਕੂਲ ਵਿੱਚ ਪੜ੍ਹਿਆ ਵੀ ਸੀ। ਫਿਰ ਆਪਣੇ ਪਿੰਡ ਗਿਆ, ਭਰਤੀ ਹੋ ਗਿਆ। ਹੁਣ ਉਹ ਇੱਥੇ ਪਟਿਆਲੇ ਸੀ। ਕੋਠੇ ਖੜਕ ਸਿੰਘ ਕਦੇ-ਕਦੇ ਵਰ੍ਹੇ ਛਮਾਹੀ ਗੇੜਾ ਮਾਰਦਾ, ਨਾਨੇ-ਨਾਨੀ ਨੂੰ ਮਿਲ ਜਾਂਦਾ। ਮਾਮਾ ਉਹਦਾ ਕੋਈ ਹੈ ਨਹੀਂ ਸੀ। ਹਰਿੰਦਰ ਨੂੰ ਮਿਲਦਾ ਤਾਂ ਉਹਦੇ ਨਾਲ ਪੜ੍ਹਾਈ ਦੀਆਂ ਗੱਲਾਂ ਕਰਦਾ। ਹਰਦਿੱਤ ਸਿੰਘ ਉਹਨੂੰ ਸੁੱਤੇ ਨੂੰ ਹੀ ਪੁੱਛ ਲਿਆ ਕਰਦਾ ਸੀ, ਕਿੱਥੇ ਹੁੰਨਾ ਦੋਹਤਿਆ, ਕੀ ਕੰਮ 'ਤੇ ਐਂ? ਉਹ ਡੀਸੀ ਦੀ ਕਚਹਿਰੀ ਦਾ ਨਾਂ ਲੈਂਦਾ, ਆਪਣੇ ਦਫ਼ਤਰ ਦਾ ਥਾਂ-ਟਿਕਾਣਾ ਦੱਸਦਾ। ਇਹ ਵੀ ਦੱਸਦਾ ਕਿ ਉਹ ਕਿਸ ਪ੍ਰਕਾਰ ਦੇ ਕੰਮ ਉੱਤੇ ਹੈ। ਹਰਦਿੱਤ ਸਿੰਘ ਨੂੰ ਉਹਨੂੰ ਆਖਿਆ ਸੀ ਕਿ ਉਹਦੀ ਡਾਇਰੀ ਵਿੱਚ ਆਪਣਾ ਪਤਾ-ਸੁਤਾ ਲਿਖ ਦੇਵੇ, ਕੀ ਐ ਕਦੇ ਲੋੜ ਈ ਪੈ ਜਾਂਦੀ ਐ ਕੋਈ। ਹਰਦਿੱਤ ਸਿੰਘ ਤਰੀਕ ਦੇਖਣ ਲਈ ਹਮੇਸ਼ਾ ਇੱਕ ਛੋਟੀ ਜਿਹੀ ਡਾਇਰੀ ਆਪਣੀ ਜੇਬ ਵਿੱਚ ਰੱਖਦਾ। ਛੀਂਬਿਆਂ ਦੇ ਦੋਹਤੇ ਤੋਂ ਉਹਦਾ ਪਤਾ-ਸਤਾ ਏਸੇ ਸਾਲ ਦੀ ਡਾਇਰੀ ਵਿੱਚ ਉਹਨੇ ਲਿਖਵਾਇਆ ਸੀ। ਪਟਿਆਲੇ ਬੱਸ ਸਟੈਂਡ ਉੱਤੇ ਜਾ ਕੇ ਉਹਨੇ ਆਪਣੀ ਡਾਇਰੀ ਕੱਢੀ ਅਤੇ ਇੱਕ ਪੜ੍ਹੇ ਬੰਦੇ ਮੂਹਰੇ ਕਰਕੇ ਪੁੱਛਿਆ, ਇਹ ਦੇਖਿਓਗਾ ਭਾਈ ਸਾਹਬ, ਕਿੱਥੇ ਜੇ ਹੋਇਆ ਇਹ ਦਫ਼ਤਰ? ਬੰਦਾ ਕਹਿੰਦਾ, ਸਰਦਾਰ ਜੀ, ਡੀਸੀ ਦਾ ਦਫ਼ਤਰ ਐ, ਰਿਕਸ਼ਾ ਲੈ ਲਓ, ਆਪੇ ਪਹੁੰਚਾ ਦੇਵੇਗਾ, ਉੱਥੇ ਜਾ ਕੇ ਇਸ ਆਦਮੀ ਨੂੰ ਮਿਲ ਲਿਓ ਬੱਸ। ਰਿਕਸ਼ੇ ਵਾਲਾ ਹਰਦਿੱਤ ਸਿੰਘ ਨੂੰ ਡੀਸੀ ਦੇ ਦਫ਼ਤਰ ਲੈ ਆਇਆ। ਇੱਕ ਅਰਜ਼ੀ ਨਵੀਸ ਤੋਂ ਉਹਨੇ ਮੁੰਡੇ ਦਾ ਨਾਂ ਲੈ ਕੇ ਪੁੱਛਿਆ। ਉਹ ਕਹਿੰਦਾ, ਬਾਬਾ ਜੀ, ਉਹ ਸਾਹਮਣੇ ਵਾਲਾ ਕਮਰਾ ਹੈ ਨਾ, ਬੱਸ ਉਸਦੇ ਵਿੱਚ ਬੈਠਦਾ ਹੈ ਨਛੱਤਰ ਸਿੰਘ, ਵਹਾਂ ਜਾਓ, ਚਪੜਾਸੀ ਸੇ ਮਿਲ ਲੈਣਾ। ਹਰਦਿੱਤ ਸਿੰਘ ਨੂੰ ਦੇਖ ਕੇ ਨਛੱਤਰ ਆਪ ਹੀ ਕੁਰਸੀ ਤੋਂ ਉੱਠ ਕੇ ਉਹਦੇ ਕੋਲ ਆ ਗਿਆ। ਸਤਿ ਸ੍ਰੀ ਅਕਾਲ ਬੁਲਾ ਕੇ ਹੱਥ ਮਿਲਾਇਆ। ਪਿੰਡ ਦੀ ਸੁੱਖ-ਸਾਂਦ ਪੁੱਛਣ ਲੱਗਿਆ। ਚਪੜਾਸੀ ਨੂੰ ਕਹਿ ਕੇ ਚਾਹ ਮੰਗਵਾ ਲਈ। ਆਪਣੇ ਕੋਲ ਹੀ ਹਰਦਿੱਤ ਸਿੰਘ ਨੂੰ ਕੁਰਸੀ ਉੱਤੇ ਬਿਠਾ ਲਿਆ। ਚਾਹ ਪੀਂਦੇ ਸਮੇਂ ਹਰਦਿੱਤ ਸਿੰਘ ਨੇ ਗੱਲ ਛੇੜੀ, ਆਪਣੀ ਪੁਸ਼ਪਿੰਦਰ ਨੇ ਐਮ.ਏ. ਕਰ ਲਈ ਸੀ ਨਾ? ਹੁਣ ਕਾਲਜ 'ਚ ਲੱਗਣ ਨੂੰ ਕਹਿੰਦੀ ਐ। ਅਰਜ਼ੀ ਤਾਂ ਭੇਜਤੀ, ਇੱਥੇ ਪਟਿਆਲੇ ਹੋਣੀ ਐ ਇੰਟਰਵਿਊ। ਉਹਨਾਂ ਦੇ ਦਫ਼ਤਰ ਛੱਡ ਆ ਮੈਨੂੰ, ਨਾਲ ਚੱਲ ਮੇਰੇ। ਨਛੱਤਰ ਨੇ ਕੋਲ ਬੈਠੇ ਅਸਿਸਟੈਂਟ ਨੂੰ ਪੁੱਛਿਆ, ਬਾਊ ਜੀ, ਇਹ ਕਾਲਜ ਲੈਕਚਰਾਰਾਂ ਦੀ ਇੰਟਰਵਿਊ ਕੌਣ ਕਰਾਉਂਦਾ ਹੁੰਦਾ ਏ? ਪੀ.ਪੀ.ਐਸ.ਸੀ. ਵਾਲੇ ਕਰਾਉਂਦੇ ਨੇ ਜੀ, ਹੋਰ ਕੌਣ? ਪੀ.ਪੀ.ਐਸ.ਸੀ. ਦਾ ਮਤਲਬ? ਨਛੱਤਰ ਦਾੜ੍ਹੀ ਖੁਰਚ ਰਿਹਾ ਸੀ। Punjab Public Service Commission. ਗੱਲ ਕੀ ਐ, ਦੱਸੋ?
ਇਹ ਪਿੰਡੋਂ ਆਏ ਨੇ, ਮਾਮਾ ਜੀ ਨੇ, ਲੜਕੀ ਨੇ ਅਪਲਾਈ ਕੀਤਾ ਏ ਕਾਲਜ ਲੈਕਚਰਾਰ ਦੀ ਪੋਸਟ ਲਈ। ਉਹਦਾ ਪਤਾ-ਸੁਤਾ ਕੋਈ ਕਰਨਾ ਇਹਨਾਂ ਨੇ।" ਨਛੱਤਰ ਨੇ ਕਿਹਾ। ਨਵੀਂ ਸਿਗਰਟ ਸੁਲਗਾ ਕੇ ਅਸਿਸਟੈਂਟ ਆਪਣੀ ਐਨਕਾਂ ਦੇ ਸ਼ੀਸ਼ਿਆਂ ਉੱਤੋਂ ਦੀ ਹਰਦਿੱਤ ਸਿੰਘ ਵੱਲ ਗਹੁ ਨਾਲ ਝਾਕਿਆ। ਦਾੜ੍ਹੀ ਮੁੰਨੀ ਹੋਈ, ਮੁੱਛਾਂ ਰੱਖੀਆਂ ਹੋਈਆਂ ਸਨ। ਸਿਰ ਉੱਤੇ ਪਿਆਜ਼ੀ ਰੰਗ ਦੀ ਪੱਗ। ਪੱਗ ਦੇ ਸਟਾਈਲ ਤੋਂ ਲੱਗਦਾ ਸੀ ਸਿਰ ਦੇ ਵਾਲ ਵੀ ਕੱਟੇ ਹੋਣਗੇ। ਸਿਗਰਟ ਦਾ ਖਿੱਚਵਾਂ ਸੂਟਾ ਲਾ ਕੇ ਧੂੰਆਂ ਉਤਾਂਹ ਨੂੰ ਛੱਡਦਾ ਹੋਇਆ ਉਹ ਬੋਲਿਆ, "ਸੱਚੀ ਗੱਲ ਕਹਾਂ ਸਰਦਾਰ ਜੀ?" "ਹਾਂ ਜੀ।" "ਪਾਓ ਰਾਹ ਸਾਨੂੰ ਕਿਸੇ।" "ਇਹੀ ਤਾਂ ਪੁੱਛਣ ਆਇਆਂ।" ਹਰਦਿੱਤ ਸਿੰਘ ਨੇ ਪੂਰੀ ਤਰ੍ਹਾਂ ਆਪਣੇ ਕੰਨ ਉਹਦੇ ਵੱਲ ਝੁਕਾ ਲਏ। ਨਛੱਤਰ ਵਿੱਚ ਦੀ ਹੀ ਬੋਲ ਪਿਆ, "ਇਹ ਲਾਲਾ ਜੀ ਪੁਰਾਣੇ ਬੰਦੇ ਐ, ਇਹਨਾਂ ਨੂੰ ਕੁੱਲ ਗੱਲ ਦਾ ਪਤਾ ਏ। ਚੇਅਰਮੈਨ ਐ ਨਾ, ਉਹਦੇ ਘਰ ਵਾਲੀ ਨੂੰ ਮਿਲ ਲਓ। ਬੱਸ ਤੁਹਾਡਾ ਕੰਮ ਹੋ ਜਾਊਗਾ।" "ਚੇਅਰਮੈਨ ਨੂੰ ਨਹੀਂ, ਉਹਦੀ ਘਰ ਵਾਲੀ ਨੂੰ।" ਅਸਿਸਟੈਂਟ ਨੇ ਨਛੱਤਰ ਵੱਲ ਅੱਖ ਦੱਬੀ। "ਐਂ ਕਰ ਲਓ ਮਾਮਾ ਜੀ ਫੇਰ।" ਨਛੱਤਰ ਨੇ ਹੌਲੀ ਦੇ ਕੇ ਆਖਿਆ। "ਭਾਈ ਨਛੱਤਰ, ਇਹ ਤਾਂ ਸਿੱਧਾ ਈ ਕਹੀ ਜਾਂਦਾ ਏ, ਜਿਵੇਂ ਕਿਸੇ ਦਾ ਕੋਈ ਡਰ-ਭੈਅ ਈ ਨਾ ਹੋਵੇ।" ਹਰਦਿੱਤ ਸਿੰਘ ਨੇ ਹੌਲੀ ਦੇ ਕੇ ਕਿਹਾ। "ਹਾਂ ਮਾਮਾ ਜੀ, ਇੱਥੇ ਤਾਂ ਨਿੱਤ ਇਹੀ ਗੱਲਾਂ ਹੁੰਦੀਆਂ ਨੇ। ਰਿਸ਼ਵਤ ਦਾ ਯੁੱਗ ਐ, ਸੰਗ-ਸ਼ਰਮ ਕਾਹਦੀ ਰਹਿ ਗਈ?" "ਦੇਖੋ ਸਰਦਾਰ ਜੀ, ਪਹਿਲਾਂ ਤਾਂ ਚੱਲਦੀ ਸੀ ਸਿਫ਼ਾਰਸ਼। ਹੁਣ ਸਿਫ਼ਾਰਸ਼ ਦਾ ਜ਼ਮਾਨਾ ਤਾਂ ਗਿਆ, ਰਿਸ਼ਵਤ ਰਹਿ ਗਈ, ਉਹ ਵੀ ਥੋਕ। ਹਰ ਪੋਸਟ ਦਾ ਰੇਟ ਬੰਨ੍ਹਿਆ ਹੋਇਆ ਏ। ਵਜ਼ੀਰ ਵੀ ਇਹੀ ਕਰਦੇ ਆ। ਰਿਸ਼ਵਤ ਦੇ ਕੇ ਲੋਕ ਲੱਗਦੇ ਆ, ਫੇਰ ਰਿਸ਼ਵਤ ਪੂਰੀ ਕਰਦੇ ਆ। ਇਹ ਤਾਂ ਅਸੂਲ ਬਣ ਗਿਆ ਸਰਦਾਰ ਜੀ।" ਅਸਿਸਟੈਂਟ ਹਿੜ-ਹਿੜ ਕਰਕੇ ਹੱਸਿਆ। ਨਛੱਤਰ ਆਪਣੀ ਸੀਟ ਤੋਂ ਉੱਠਿਆ ਤੇ ਅਸਿਸਟੈਂਟ ਦੇ ਕੰਨ ਕੋਲ ਜਾ ਕੇ ਚੇਅਰਮੈਨ ਦੀ ਕੋਠੀ ਬਾਰੇ ਪੁੱਛਣ ਲੱਗਿਆ। ਨਛੱਤਰ ਨੇ ਘੜੀ ਦੇਖੀ, 4 ਵੱਜੇ ਹੋਏ ਸਨ। ਕਹਿੰਦਾ, "ਮਾਮਾ ਜੀ, ਥੋੜ੍ਹਾ ਚਿਰ ਬੈਠੋ, 4:30 ਚੱਲਦੇ ਆਂ ਫਿਰ। ਅੱਜ ਤੁਸੀਂ ਰਹੋ ਇੱਥੇ ਹੀ ਮੇਰੇ ਕੋਲ, ਤੜਕੇ ਉੱਠ ਜਿਓ।" ਹਰਦਿੱਤ ਸਿੰਘ ਬੈਠਾ ਰਿਹਾ। 4:45 ਦੇ ਕਰੀਬ ਉਹ ਦਫ਼ਤਰੋਂ ਉੱਠੇ। ਅਸਿਸਟੈਂਟ ਆਪ ਉਹਨਾਂ ਨਾਲ ਚੇਅਰਮੈਨ ਦੀ ਕੋਠੀ ਗਿਆ। ਉਹਨਾਂ ਨੂੰ ਬਾਹਰ ਬੈਂਚ ਉੱਤੇ ਬਿਠਾ ਦਿੱਤਾ, ਆਪ ਅੰਦਰ ਚਲਿਆ ਗਿਆ। ਬੀਬੀ ਜੀ ਹੈਗੇ ਸਨ, ਚੇਅਰਮੈਨ ਬਾਹਰ ਕਿਧਰੇ ਗਿਆ ਮੁੜਿਆ ਨਹੀਂ ਸੀ। ਅਸਿਸਟੈਂਟ ਨੇ ਬੀਬੀ ਜੀ ਨਾਲ ਪੱਕੀ ਗੱਲ ਕਰ ਲਈ। ਪਰ ਉਹਨੇ ਪੁੱਛਿਆ, "ਕੌਣ ਆਦਮੀ ਐ ਇਹ? ਕਿਧਰੇ ਕੋਈ ਗੜਬੜ?" "ਨਹੀਂ ਬੀਬੀ ਜੀ, ਅਜਿਹੀ ਗੱਲ ਨਹੀਂ। ਇਹ ਜੋ ਮੁੰਡਾ ਨਾਲ ਐ, ਇਹ ਮੇਰਾ ਕਲਰਕ ਐ, ਬਹੁਤ ਨੇਕ ਐ। ਇਹ ਸਰਦਾਰ ਜੀ ਇਹਦੇ ਮਾਮਾ ਜੀ ਨੇ ਤੇ ਨਾਲੇ ਆਪਾਂ ਤਾਂ ਲਿਫ਼ਾਫ਼ਾ ਫੜ ਲੈਣਾ ਏ। ਲਿਫ਼ਾਫ਼ਾ ਤੁਹਾਡੇ ਹੱਥ ਮੈਂ ਦੇਣਾ ਏ। 10,000 ਗਿਣ ਲਵਾਂਗੇ, ਇਹਨਾਂ ਦਾ ਕੰਮ ਕਰ ਦਿਆਂਗੇ, ਬੱਸ ਮਾਮਲਾ ਖ਼ਤਮ।" "ਇਹ ਕਦ ਆਉਣਗੇ ਫੇਰ?" "ਇੰਟਰਵਿਊ ਦੀ ਡੇਟ ਜਾਵੇਗੀ ਤੇ ਬੱਸ ਆ ਜਾਣਗੇ ਅਗਲੇ ਦਿਨ ਈ। ਮੈਂ ਕਲਰਕ ਨਾਲ ਸਾਰੀ ਗੱਲ ਕਰ ਲਈ ਐ। ਤੂੰ ਬਈ ਸੋਹਣ ਲਾਲ ਆਪਣਾ ਆਪ ਈ।" "ਹਾਂਜੀ, ਉਹ ਤਾਂ ਮੈਂ।" ਉਹ ਹਿੜ-ਹਿੜ ਕਰਕੇ ਹੱਸਿਆ। 2 ਮਹੀਨਿਆਂ ਪਿੱਛੋਂ ਇੰਟਰਵਿਊ ਦੀ ਤਾਰੀਖ਼ ਪੁਸ਼ਪਿੰਦਰ ਨੂੰ ਜਾ ਪਹੁੰਚੀ। ਇੰਟਰਵਿਊ ਲਈ ਜਾਣ ਵਿੱਚ 10 ਦਿਨ ਬਾਕੀ ਸਨ। 100-100 ਦੇ 120 ਨੋਟਾਂ ਦੀਆਂ ਥਹੀਆਂ ਚਮੜੇ ਦੇ ਬੈਗ ਵਿੱਚ ਪਾ ਕੇ ਹਰਦਿੱਤ ਸਿੰਘ ਆਥਣੇ ਜਿਹੇ ਪਟਿਆਲੇ ਨਛੱਤਰ ਦੇ ਘਰ ਪਹੁੰਚ ਗਿਆ। ਨਛੱਤਰ ਕਹਿੰਦਾ, "ਸਵੇਰ ਕਿਹਨੂੰ ਆਈ ਮਾਮਾ, ਹੁਣੇ ਨਿਬੇੜ ਆਉਂਦੇ ਆਂ। ਤੁਸੀਂ ਬੈਠੋ, ਚਾਹ ਪੀਓ ਆਪਣੀ ਨੂੰਹ ਤੋਂ। ਮੈਂ ਸਾਈਕਲ 'ਤੇ ਜਾ ਆਉਨਾਂ ਸੋਹਣ ਲਾਲ ਕੋਲ। ਘਰ ਹੋਇਆ ਤਾਂ ਨਾਲ ਈ ਲੈ ਆਊਂ। ਫੇਰ ਚੱਲਾਂਗੇ ਹੁਣੇ ਈ ਚੇਅਰਮੈਨ ਦੀ ਕੋਠੀ।" ਸੋਹਣ ਲਾਲ ਘਰ ਹੀ ਸੀ। ਘਰ ਵਿੱਚ ਬਣਾਏ ਦੁਰਗਾ ਮੰਦਰ ਵਿੱਚ ਆਰਤੀ ਕਰ ਰਿਹਾ ਸੀ। ਝੱਟ ਤਿਆਰ ਹੋ ਗਿਆ।
ਨਛੱਤਰ ਦੇ ਘਰ ਆ ਕੇ ਉਹਨਾਂ ਨੇ ਇੱਕ-ਇੱਕ ਕਰਕੇ 10-10 ਦੀਆਂ ਨੋਟਾਂ ਦੀਆਂ 12 ਥਹੀਆਂ ਗਿਣੀਆਂ। ਸੋਹਣ ਲਾਲ ਨਛੱਤਰ ਤੇ ਹਰਦਿੱਤ ਸਿੰਘ ਨੂੰ ਲੈ ਕੇ ਚੇਅਰਮੈਨ ਦੀ ਕੋਠੀ ਗਿਆ। ਚੇਅਰਮੈਨ ਸਾਹਬ ਘਰ ਹੀ ਸਨ। ਕੋਠੀ ਦੇ ਪਿਛਲੇ ਲਾਅਨ ਵਿੱਚ ਆਪਣੇ ਬੱਚਿਆਂ ਨਾਲ ਬੈਡਮਿੰਟਨ ਖੇਡ ਰਹੇ ਸਨ। ਬਾਂਸ ਦੇ ਪੋਲ ਨਾਲ ਲਟਕਾਇਆ ਬਲਬ ਜਗ ਰਿਹਾ ਸੀ। ਕੋਠੀ ਵਿੱਚ ਬੀਬੀ ਜੀ ਆਪਣੇ ਗੜ੍ਹਵਾਲੀ ਨੌਕਰ ਨੂੰ ਸ਼ਾਮ ਦੇ ਖਾਣੇ ਲਈ ਖਾਸ ਹਦਾਇਤਾਂ ਦੇ ਰਹੇ ਸਨ। ਆਰਾਮ ਕੁਰਸੀ ਉੱਤੇ ਪਸਰ ਕੇ ਬੈਠੇ ਹੋਏ, ਲੱਤਾਂ ਸਾਹਮਣੇ ਪਈ ਤਪਾਈ ਉੱਤੇ ਰੱਖੀਆਂ ਹੋਈਆਂ ਸਨ। ਔਰਤਾਂ ਲਈ ਛਪਦਾ ਇੱਕ ਅੰਗਰੇਜ਼ੀ ਮੈਗਜ਼ੀਨ ਹੱਥਾਂ ਵਿੱਚ ਸੀ। ਸੋਹਣ ਲਾਲ ਜਾ ਕੇ ਖੜ੍ਹਾ ਤੇ ਨਮਸਕਾਰ ਆਖੀ ਤਾਂ ਬੀਬੀ ਜੀ ਝਟਕੇ ਨਾਲ ਉੱਠੇ ਅਤੇ ਉਹਦੇ ਨਾਲ ਡਰਾਇੰਗ ਰੂਮ ਵਿੱਚ ਆ ਗਏ। ਸੋਹਣ ਲਾਲ ਨੇ 10 ਥਹੀਆਂ ਫਟਾਫਟ ਉਹਨਾਂ ਨੂੰ ਫੜਾਈਆਂ। ਦੋ ਥਹੀਆਂ ਆਪਣੇ ਲੰਬੇ ਸਾਰੇ ਮੋਟੇ ਕੱਪੜੇ ਦੇ ਕੋਟ ਦੀਆਂ ਬਾਹਰਲੀਆਂ ਜੇਬਾਂ ਵਿੱਚ ਇੱਕ-ਇੱਕ ਕਰਕੇ ਪਾ ਲਈਆਂ। ਪਤਾ ਵੀ ਨਹੀਂ ਲੱਗ ਰਿਹਾ ਸੀ ਕਿ ਉਹਨਾਂ ਜੇਬਾਂ ਵਿੱਚ ਕੁਝ ਹੈ। ਉਹ ਉੱਥੇ ਹੀ ਸੋਫੇ ਉੱਤੇ ਬੈਠਾ ਰਿਹਾ। ਚਮੜੇ ਦਾ ਖਾਲੀ ਬੈਗ ਗੋਡਿਆਂ ਉੱਤੇ ਰੱਖ ਲਿਆ। ਬੀਬੀ ਜੀ ਨੇ ਅੱਖ ਦੇ ਫੌਰ ਵਿੱਚ ਆਪਣੀ ਗਾਡਰੇਜ਼ ਦੀ ਅਲਮਾਰੀ ਖੋਲ੍ਹੀ ਅਤੇ 10 ਦੀਆਂ ਦਸੇ ਥਹੀਆਂ ਅੰਦਰ ਰੱਖ ਦਿੱਤੀਆਂ। ਸੋਹਣ ਲਾਲ ਨੇ ਫਿਰ ਡਾਇਰੀ ਵਿੱਚ ਨੋਟ ਕਰਵਾਇਆ, "Pushpinder Kaur, daughter of Sardar Hardit Singh, village Kothe Kharak Singh, tehsil Phul, district Bathinda, post lecturer in Punjabi, M.A. First class." ਧੰਨਵਾਦ।